ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਣੇ ਆ ਸਟੇਟ ਰਾਜਸਥਾਨ, ਰਾਜਸਥਾਨ ਦੇ ਵਿੱਚੋਂ ਜ਼ਿਲ੍ਹਾ ਸ੍ਰੀ ਗੰਗਾਨਗਰ, ਪਿੰਡ 21H, ਨੇੜੇ ਇਹ ਕੇਸਰੀ ਸਿੰਘਪੁਰਾ ਦੇ ਰਹਿ ਜਾਂਦਾ ਤੇ ਤਹਿਸੀਲ ਇਹਨੂੰ ਕਰਨਪੁਰ ਪੈਂਦੀ ਹੈ। ਪਿੰਡ ਦਾ ਨਾਮ 21H ਹੈ। ਇੱਥੇ ਵੀ ਬਾਈ ਵਪਾਰ ਦਾ ਕੰਮ ਕਰਦਾ ਹੈ। ਮੈਂ ਰਾਜਸਥਾਨ ਦੇ ਵਿੱਚ ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਵਾਸਤੇ ਆਇਆ, ਪਰ ਮੈਂ ਇੱਥੇ ਇੱਕ ਵੱਖਰਾ ਸਿਸਟਮ ਇਹ ਦੇਖ ਲਿਆ ਵੀ ਇਹ ਭਰਾ, ਜਿਵੇਂ ਹੁਣ ਅੱਜ ਦੀ ਵੀਡੀਓ ਵੀ ਬਣਾਵਾਂਗੇ, ਰੇਟ ਵੀਡੀਓ 'ਚ ਹੋਣਗੇ ਤੇ ਰੇਟ ਉਹ ਹੋਣਗੇ ਜਿਹੜਾ ਮੁੱਲ ਮੰਗਿਆ ਜਾਊਗਾ ਉਹ ਤੁਹਾਡੇ ਘਰ ਤੱਕ ਦਾ ਹੋਊਗਾ। ਹੁਣ ਇਹਦੇ 'ਚ ਮੈਨੂੰ ਇਹ ਖਾਸ ਗੱਲ ਕੀ ਲੱਗੀ ਜਾਂ ਇਹਦੇ 'ਚ ਵੱਖਰਾ ਕੀ ਲੱਗਾ? ਵੱਖਰਾ ਇਹ ਆ ਵੀ ਜੇ ਕੋਈ ਭਰਾ ਪੰਜਾਬ ਤੋਂ ਵੀਡੀਓ ਦੇਖ ਰਿਹਾ ਤੇ ਉਹ ਲੋਕੇਸ਼ਨ ਲਾ ਕੇ ਦੇਖੂਗਾ ਵੀ ਮੈਨੂੰ ਕਿਸੇ ਪਸ਼ੂ ਮਗਰ ਕਿਰਾਇਆ ਕੀ ਪੈਣਾ। ਕਈ ਵਾਰ ਕੀ ਹੁੰਦਾ ਵੀ ਅਸੀਂ ਲੋਕੇਸ਼ਨ ਲਾ ਕੇ ਦੇਖਦੇ ਹਾਂ, ਕਈ ਵਾਰ ਇਉਂ ਲੱਗਦਾ ਵੀ ਪਸ਼ੂ ਤਾਂ ਭਾਅ 'ਚ ਆ ਪਰ ਉੱਤੇ ਕਿਰਾਇਆ ਹੀ ਵੱਧ ਪੈ ਜਾਣਾ। ਤਾਂ ਇੱਥੇ ਉਹ ਸਮੱਸਿਆ ਨਹੀਂ ਆਊਗੀ, ਕਿਉਂਕਿ ਜਿਹੜਾ ਕੀਮਤ ਇੱਥੋਂ ਦੱਸੀ ਜਾਣੀ ਹੈ ਲਗਭਗ 500 ਕਿਲੋਮੀਟਰ ਤੱਕ ਉਹ ਪਹੁੰਚ ਹੋਊਗੀ। ਤੇ 500 ਕਿਲੋਮੀਟਰ ਦੀ ਜਦੋਂ ਗੱਲ ਕਰਦੇ ਹਾਂ ਦੋਸਤੋ, ਤਾਂ ਪੰਜਾਬ ਸਾਰਾ ਕ੍ਰਾਸ ਕੀਤਾ ਜਾ ਸਕਦਾ, ਕਿਉਂਕਿ ਜਿਹੜਾ ਸ੍ਰੀ ਗੰਗਾਨਗਰ ਜ਼ਿਲ੍ਹਾ ਨਾ, ਇਹ ਪੰਜਾਬ ਦੇ ਬਿਲਕੁਲ ਬਾਰਡਰ ਤੇ ਹੈ। ਤੇ ਇਹ ਹੀ ਮੰਨਿਆ ਜਾਂਦਾ ਵੀ ਇੱਥੇ ਸਟੇਟ ਜ਼ਰੂਰ ਰਾਜਸਥਾਨ ਹੈ ਪਰ ਇਹ ਲਗਭਗ ਪੰਜਾਬ ਹੀ ਹੈ। ਸੋ ਆਓ ਮਿਲੀਏ ਬਾਈ ਨੂੰ ਦੋਸਤੋ, ਕਰਦੇ ਹਾਂ ਗੱਲਾਂ ਬਾਤਾਂ। ਤੁਸੀਂ ਪਸ਼ੂ ਤਾਂ ਆਪਦੀ ਸਮਝ ਨਾਲ ਖਰੀਦਣਾ ਹੈ, ਆਪਦੀ ਪਸੰਦ ਦਾ ਖਰੀਦਣਾ ਹੈ, ਪਰ ਤੁਹਾਨੂੰ ਹਰੇਕ ਐਂਗਲ ਤੋਂ ਤਿੰਨ ਗਾਵਾਂ ਦਿਖਾਊਂਗਾ, ਇੱਕ ਸੂਈ ਸਵਾਈ, ਦੋ ਗੱਭਣ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਬਾਈ, ਆਪਾਂ 21H ਪਿੰਡ ਦੇ ਵਿੱਚ ਖੜੇ ਹਾਂ।
ਹਾਂਜੀ ਵੀਰ ਜੀ।
ਅੱਛਾ, ਜੇ ਕਿਸੇ ਨੇ ਲੋਕੇਸ਼ਨ ਲਾਉਣੀ ਹੋਵੇ ਤਾਂ 21H ਭਰਿਆ ਹੀ ਆ ਜਾਊਗੀ?
ਹਾਂਜੀ ਹਾਂਜੀ, 21H ਦੀ ਜੀ।
ਕੇਸਰੀ ਸਿੰਘਪੁਰਾ ਇੱਥੋਂ ਕਿੰਨਾ ਰਹਿ ਗਿਆ?
7 ਕਿਲੋਮੀਟਰ ਹੈ ਜੀ।
7 ਕਿਲੋਮੀਟਰ।
ਹਾਂਜੀ।
ਤੇ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਸ੍ਰੀ ਗੰਗਾਨਗਰ ਦੀ?
ਸ੍ਰੀ ਗੰਗਾਨਗਰ 35 ਕਿਲੋਮੀਟਰ ਹੈ ਜੀ।
35 ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਲੋਕੇਸ਼ਨ ਤੁਹਾਡੇ ਧਿਆਨ ਚ ਆ ਜਾਣੀ ਹੈ। ਗਾਵਾਂ ਹੀ ਲਿਆਉਣੇ ਆ ਬਾਈ ਵਪਾਰ ਰੂਟੀਨ ਚ ਹੀ ਹੁੰਦੇ?
ਹਾਂਜੀ, ਗਾਵਾਂ ਜੀ, ਗਾਵਾਂ ਜੀ। ਹਾਂਜੀ, ਰੂਟੀਨ 'ਚ ਹੀ ਹੁੰਦੀਆਂ ਜੀ।
ਅੱਛਾ, ਮੈਂ ਸ਼ੁਰੂ ਚ ਹੀ ਵੈਸੇ ਇਹ ਗੱਲ ਐਡ ਕਰਤੀ ਸੀ ਵੀ 500 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਹੋ ਗਏ 5-6 ਦਿਨ ਹੋ ਗਏ ਭਾਜੀ।
5-6 ਦਿਨ ਹੋ ਗਏ ਸੂਈ ਨੂੰ। ਬਾਈ ਦੁੱਧ ਇਸ ਟਾਈਮ ਕਿੰਨਾ?
ਭਾਈ 16 ਕੁ ਕਿਲੋ ਹੈ ਜੀ।
16 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਹੈ ਜੀ 72,000 ਰੁਪਇਆ, ਘਰ ਪਹੁੰਚ ਹੈ ਜੀ 500 ਕਿਲੋਮੀਟਰ 'ਚ।
72,000।
ਹਾਂਜੀ ਹਾਂਜੀ।
ਬੱਚਾ ਇਹਨੇ ਕੀ?
ਬੱਚਾ ਜੀ।
ਖੋਲਿਓ ਬਾਈ ਤੋਰ ਕੇ ਨੂੰ। ਦੋਸਤੋ, ਬੱਚਾ ਵੱਛਾ, 500 ਕਿਲੋਮੀਟਰ ਤੱਕ ਪਹੁੰਚ, ਮਤਲਬ 72,000 ਜਿਹੜਾ ਵੀਰ ਵੀਡੀਓ ਦੇਖ ਰਿਹਾ ਉਹਦੇ ਘਰ ਤੱਕ ਦੀ ਇਹ ਪਹੁੰਚ ਹੈ, ਘਰੇ ਪਹੁੰਚੂਗੀ 72 ਚ।
ਹਾਂਜੀ।
ਬਾਕੀ ਭਰਾ ਨਾਲ ਗੱਲਬਾਤ ਕਰ ਲਿਓ ਵੀ ਮਾਨਤਾਨ ਵਿੱਚੋਂ ਕੀ ਵੀਰ ਕਰਦਾ। ਇੱਕ ਵਾਰ 72,000 ਇਹਦਾ ਜਿਹੜਾ ਰੇਟ ਉਹ ਮੰਨ ਕੇ ਚੱਲਿਓ ਜੀ। ਢਾਂਚਾ ਤੁਸੀਂ ਦੇਖ ਲਓ, ਥੋੜਾ ਕ੍ਰੋਸ ਅੰਗ ਵੈੜ ਹੈ। ਫਾਇਦਾ ਇਹ ਹੋ ਜਾਂਦਾ ਵੀ ਗਰਮੀ ਬਹੁਤੀ ਮਨਾਉਂਦੀਆਂ ਨਹੀਂ, ਤੇ ਦੂਜਾ ਇਹ ਹੈ ਵੀ ਭਾਅ ਜਿਹੜੇ ਉਹ ਇਸ ਹਿਸਾਬ ਤੇ ਹੋ ਜਾਂਦੇ, ਜਿਵੇਂ ਹੁਣ ਦੁੱਧ ਬਾਈ ਨੇ ਦੱਸਤਾ 16 ਕਿਲੋ, ਤਾਂ ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਓ। ਹਜੇ ਇਹ ਤਾਜੀ ਸੂਈ ਵੀ ਵੈੜ ਹੈ। ਬੰਦ ਹੋ ਬਾਈ, ਬੰਦ ਲੈ ਚਲੋ। ਸੋ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨੇ ਇਸ ਵਾਰ ਵੱਛੇ ਨੂੰ ਜਨਮ ਦਿੱਤਾ ਹੈ। ਬਾਕੀ ਜਿਹੜਾ ਭਰਾ ਖਰੀਦੂਗਾ ਗਾਂ ਨੂੰ ਸੈਕਸਡ ਸੀਮਨ ਲਵਾਇਓ, ਇਦਾਂ ਦੀ ਗਾਂ ਤੋਂ ਵੀ ਤੁਸੀਂ ਬਰੀਡਿੰਗ ਕਰ ਸਕਦੇ ਹੋ।
ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਬਾਈ, ਜਿਹੜੀ 2 ਨੰਬਰ ਤੇ ਗਾਂ ਹੈ।
ਇਹ ਵੀ ਤੀਜਾ ਸੂਆ ਸੂਣ ਵਾਲੀ ਹੈ ਜੀ।
ਕਿੰਨਾ ਟਾਈਮ ਲੈ ਜੂਗੀ ਹਜੇ?
ਇਹ 2-4 ਦਿਨ ਜੀ।
ਕੀ ਕੀਮਤ ਰਹੂਗੀ?
ਕੀਮਤ ਇਹਦੀ ਜੀ ਹੈਗੀ 87,000 ਰੁਪਇਆ ਘਰ ਪਹੁੰਚ ਜੀ।
87,000।
ਹਾਂਜੀ।
ਦੋਸਤੋ ਗਾਂ ਦੇਖਿਓ, ਤੁਹਾਨੂੰ ਪਸੰਦ ਆਊਗੀ। ਕਾਫੀ ਚੰਗਾ ਢਾਂਚਾ, ਹਵਾਨਾ ਅੱਗੋਂ ਫੁੱਲ ਭਰਿਆ ਹੋਇਆ, ਹਜੇ ਦਿਨ ਲੈਂਦੀ ਹੈ ਤੇ ਪਿੱਛੋਂ ਵੀ ਹਵਾਨਾ ਚੰਗਾ ਭਰੂਗੀ।
ਇਹ ਭਾਜੀ ਦੁੱਧ ਇਹਨੇ ਰੱਖਿਆ ਦੂਜੇ ਸੂਏ 25 ਕਿਲੋ ਰੱਖਿਆ, ਤੀਜੇ ਸੂਏ ਸੂਣਾ ਜੀ।
ਠੀਕ ਹੈ, 25 ਕਿਲੋ ਦੁੱਧ ਦੀ ਕਪੈਸਿਟੀ ਇਹਦੀ ਰਹੀ ਦੂਜੇ ਸੂਏ ਦੀ।
ਹਾਂਜੀ।
87,000 ਚ ਜਿੱਥੇ ਵੀ ਵੀਰ 500 ਕਿਲੋਮੀਟਰ ਦੇ ਘੇਰੇ 'ਚ ਬੈਠਾ ਹੈ ਤਾਂ ਘਰੇ ਤੁਹਾਡੇ ਪਹੁੰਚੂਗੀ ਇਸ ਕੀਮਤ ਦੇ ਵਿੱਚ। ਹਵਾਨਾ ਅੱਗੋਂ ਬਹੁਤ ਸੋਹਣਾ ਭਰ ਲਿਆ, ਥਣ ਇਹਦਾ ਹੱਥੀਂ ਚੁਆਈ ਵਾਲਾ ਹੈ, ਢਾਂਚਾ ਸੋਹਣਾ ਹੈ। ਬਰੀਡਿੰਗ ਕਰਨੀ ਚਾਹੁੰਦੇ ਆ ਤਾਂ ਜਰਸੀ ਦੇ ਬੱਚੇ ਲੈ ਸਕਦੇ ਹੋ। HF ਜਦੋਂ ਮਰਜ਼ੀ ਸੀਮਨ ਲਵਾ ਲਓਗੇ, ਬੱਚਾ ਇਹਨੇ HF 'ਚ ਦੇ ਹੀ ਦੇਣਾ। ਦੇਖ ਲਓ ਇਹਦਾ ਢਾਂਚਾ ਦੋਸਤੋ, ਬਾਈ ਦਾ ਵਪਾਰ ਦਾ ਕੰਮ ਹੈ ਇੱਥੇ। ਸੁੱਖ ਚਾਹੀਦੀ ਹੈ, ਰਿਸਪੌਂਸ ਚੰਗਾ ਆਇਆ, ਪੰਜਾਬੀ ਭਰਾਵਾਂ ਨੇ ਪਸੰਦ ਕੀਤਾ ਵੀਡੀਓ ਨੂੰ, ਪਸ਼ੂ ਚੰਗੇ ਲੱਗੇ ਵਿਕ ਗਏ ਤਾਂ ਫਿਰ ਤੁਹਾਨੂੰ ਵੀਡੀਓ ਦਿਖਾਉਂਦੇ ਹੀ ਰਹਿਣਾ ਬਾਈ ਹੋਰਾਂ ਕੋਲ। ਹੋਰ ਘੁਮਾ ਦਿਓ ਬਾਈ ਗੋਲ ਗੋਲ।
ਇਹ ਵਧੀਆ ਸੇਵਾ ਹੋਈ ਨਾ ਭਾਈ, ਇਹ 30 ਕਿਲੋ ਦੁੱਧ ਵੀ ਫਿਰ ਨੂੰ ਟੱਚ ਕਰ ਦੂਗੀ ਜੀ।
30 ਨੂੰ ਟੱਚ ਕਰ ਜੂਗੀ,
ਕਰ ਦੂਗੀ ਵਧੀਆ, ਇਹ ਰੱਬ ਸੁੱਖ ਰੱਖੇ ਤਾਂ ਸੂਆ ਵਧੀਆ ਹੋ ਜੇ ਜੀ।
ਸਹੀ ਹੈ, ਠੀਕ ਹੈ।
ਹਾਂਜੀ।
ਸੋ ਦੋਸਤੋ 30 ਤੱਕ ਵੀ ਬਾਈ ਕਹਿੰਦਾ ਹੱਥ ਮਾਰ ਜੂਗੀ। ਚਲੋ ਤੁਸੀਂ ਜੇ 25 ਕਿਲੋ ਤੇ 87,000 ਰੇਟ ਘਰੇ ਪਹੁੰਚ, ਤਾਂ ਉਹਦੇ ਹਿਸਾਬ ਤੇ ਤੁਸੀਂ ਦੁੱਧ ਦਾ ਅੰਦਾਜ਼ਾ ਲਾ ਲਓ ਵੀ ਤੁਹਾਨੂੰ ਕਿੰਨੀ ਕੁ ਫਾਇਦੇਮੰਦ ਰਹਿ ਸਕਦੀ ਹੈ। ਲੈ ਚਲੋ ਬਾਈ, ਹਵਾਨੇ ਦੇ ਉੱਤੇ ਨਾੜਾਂ ਦੋਸਤੋ ਬਹੁਤ ਸੋਹਣੀਆਂ, ਇਸ ਸਾਈਡ ਦੇ ਉੱਤੋਂ ਤੁਸੀਂ ਦੇਖੋਗੇ ਹਵਾਨਾ ਕਈ ਵਾਰਾਂ ਵੀਡੀਓ 'ਚ ਉਵੇਂ ਦੱਖ ਨਾ ਦੇਵੇ ਤਾਂ ਤੁਸੀਂ ਕੋਲ ਆ ਕੇ ਦੇਖੋਗੇ ਤੁਹਾਨੂੰ ਵੱਡਾ ਹਵਾਨਾ ਦਿਸਣਾ ਇਸ ਗਾਂ ਦਾ, ਕਿਉਂਕਿ ਜਦੋਂ ਉਹਨੂੰ ਤੁਸੀਂ ਪਹੁੰਚਦੇ ਹੋ ਤਾਂ ਉਦੋਂ ਉਹਨੂੰ ਹੋਰ ਭਰ ਜਾਣੀ ਹੈ, ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਹਵਾਨਾ ਦੇਖ ਸਕਦੇ ਹੋ ਫੇਰ, ਕਾਫੀ ਚੌੜਾ ਹਵਾਨਾ ਦੱਸੋ ਇਹਦਾ।
ਬਹੁਤ ਠੰਡੀ ਸੀਲ ਹੈ ਭਾਈ ਇਹ ਨਾ ਇਹ ਦੇਖੋ
ਅੱਛਾ, ਤੁਸੀਂ ਤਾਂ ਪਾਸ ਕੀਤੀ ਹੋਣੀ ਹੈ ਬਾਈ, ਚਵਾਈ ਚੂਈ ਚੰਗੀ ਨਿਕਲੀ ਹੈ?
ਬਾਈ, ਜਮਾਂ ਪੂਰੀ ਗਾਰੰਟੀ ਹੈ ਜੀ ਆਪਣੀ ਥਣਾਂ ਦੀ ਜੀ।
ਠੀਕ ਹੈ।
ਹਾਂਜੀ।
ਇਹਦੋਂ ਅੱਗੇ ਇੱਕ ਹੋਰ ਗਾਂ ਦੋਸਤੋ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਇਹ ਭਾਈ ਤੀਜਾ ਸੂਆ ਇਹ ਸੂਣ ਵਾਲੀ ਗਾਂ ਹੈ ਜੀ। ਇਹ ਗਾਂ ਦਾ ਰਿਕਾਰਡ ਬਹੁਤ ਚੰਗਾ ਹੈ, 30 ਕਿਲੋ ਦੁੱਧ ਨੂੰ ਰੱਖੀ ਹੋਈ ਹੈ ਗਾਂ ਜੀ।
ਠੀਕ ਹੈ। ਅੱਛਾ, ਇਹ ਕਿੰਨਾ ਕੁ ਟਾਈਮ ਲੈ ਜੂਗੀ?
ਇਹ ਭਾਜੀ ਸੂਣ ਨੂੰ ਹਜੇ ਲੈ ਲੂਗੀ ਲਗਭਗ 17-18 ਦਿਨ ਲੈ ਲੂਗੀ ਜੀ।
ਅੱਛਾ, ਇਹਦੀ ਕੀਮਤ ਕੀ ਰੱਖਦੇ ਹੋ?
ਇਹਦੀ 93,000 ਰੁਪਇਆ ਘਰ ਪਹੁੰਚ ਹੈ ਜੀ।
ਠੀਕ ਹੈ ਦੋਸਤੋ,
ਹਾਂਜੀ ਜੀ, ਅੱਜ ਕੱਚੀ ਦੀ ਤਰੀਕ, ਕੱਚੇ ਦੇ ਹਿਸਾਬ ਨਾਲ ਕੋਈ ਲਊਗਾ, ਥਣਾਂ ਥੁਣਾਂ ਦੀ ਆਪਣੀ ਫੁੱਲ ਗਾਰੰਟੀ ਹੈ, ਸਾਰਾ ਜਵਾਬਦਾਰੀ ਰਹੂਗੀ ਜੀ। ਜੇ ਅੱਜ ਦੀ ਕੀਮਤ, ਜੇ ਤਿਆਰ ਹੋਈ ਦੀ ਕੀਮਤ ਭਾਜੀ ਹੋਰ ਹੋਊਗੀ ਜੀ।
ਠੀਕ ਹੈ, ਠੀਕ ਹੈ, ਓਕੇ, ਤੋਰ ਦਿਓ ਬਾਈ। ਸੋ ਦੋਸਤੋ ਅੱਜ ਦੀ ਕੀਮਤ ਹੈ, 17-18 ਦਿਨ ਬਾਕੀ ਹੈ।
ਹਾਈਟ ਲੈਂਥ ਤੁਹਾਡੇ ਸਾਹਮਣੇ ਦੇਖ ਲਓ ਜੀ, ਕਿੱਡੀ ਵੱਡੀ ਸਟਰਕਚਰ ਹੈ, ਬੋਡੀ ਸਟਰਕਚਰ ਗਾਂ ਦਾ।
ਸਹੀ, ਸੋ ਵਜਨ ਫੁੱਲ ਹੈ, ਹਵਾਨਾ ਮੁੱਢ ਵੱਜਿਆ ਹਜੇ ਤੇ, ਪਰ ਢਾਂਚੇ ਦੀ ਜਿਹੜੀ ਆਪਾਂ ਇਹਦੀ ਬਣਾਵਟ ਦੇਖਦੇ ਹਾਂ, ਇੱਕ ਤਾਂ ਪਤਲੀ ਚਮੜੀ ਦੀ ਹੈ, ਦੂਜਾ ਹੱਡਾਂ ਪੈਰਾਂ ਦੀ ਖੁੱਲੀ, ਉੱਤੋਂ ਚੜਾਈ ਚੰਗੀ ਹੈ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਹੈ।
93,000 ਚ ਘਰੇ ਪਹੁੰਚ। ਬਾਕੀ ਗੱਲਬਾਤ ਕਰਿਓ ਤੁਸੀਂ, ਕਿਉਂਕਿ ਪਸ਼ੂ ਤਿੰਨ ਨਗ ਹੈ। ਜੇ ਕੋਈ ਭਰਾ ਦੋ ਇਕੱਠੇ ਖਰੀਦ ਲੈਂਦਾ ਤਾਂ ਹੋ ਸਕਦਾ ਕੁਛ ਉਹਦੇ ਚੋਂ ਵੀ ਕੋਈ ਗੁੰਜਾਇਸ਼ ਨਿਕਲੇ, ਰੇਟ ਦੇ ਵਿੱਚੋਂ ਕੁਛ ਫਰਕ ਪਵੇ। ਉਹਦੇ ਲਈ ਤੁਹਾਨੂੰ ਗੱਲ ਹੀ ਕਰਨੀ ਪੈਣੀ ਹੈ। ਤੇ ਆ ਕੇ ਜ਼ਰੂਰ ਪਸ਼ੂ ਦੇਖਿਓ, ਭਾਵੇਂ ਤੁਹਾਨੂੰ ਦੂਰ ਲੱਗਦਾ ਹੋਵੇ, ਪਰ ਇੱਕ ਗੱਲ ਹੈ ਵੀ ਇੱਕ ਤਾਂ ਵੱਖਰਾ ਏਰੀਆ ਦੇਖਣ ਨਾਲ ਤੁਹਾਨੂੰ ਆਪ ਨੂੰ ਵੀ ਵਧੀਆ ਲੱਗੂਗਾ, ਤੇ ਦੂਜਾ ਇਹ ਆ ਵੀ ਪਸ਼ੂ ਕੋਲ ਆ ਕੇ ਦੇਖਿਆ ਜਾਂਦਾ, ਉਹਦੇ ਨਾਲ ਨਿਰਖ ਪਰਖ ਚੰਗੀ ਆ ਜਾਂਦੀ ਹੈ ਬੰਦੇ ਨੂੰ। ਢਾਂਚਾ ਇਹਦਾ ਫੇਰ ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਹ ਵੀਡੀਓ ਅੱਜ ਜਿਹੜੀ ਬਣਾਈ ਹੈ ਉਹ 21H ਦੇ ਵਿੱਚੋਂ ਬਣਾਈ ਹੈ, ਡਿਟੇਲ ਸਾਰੀ ਦੱਸਤੀ ਹੈ। ਬਾਕੀ ਵੀਰ ਨਾਲ ਗੱਲਬਾਤ ਜਿਹੜੀ ਹੋਈ ਤੇ ਬਾਈ ਪਹਿਲਾਂ ਵੀ ਵੀਡੀਓ ਬਣਾਉਂਦਾ, ਪਰ ਉਦੋਂ ਭਾਸ਼ਾ ਜਿਹੜੀ ਬੋਲਦੇ ਆ ਵੀਰ ਹੋਰੀ ਜਾਂ ਚੈਨਲ ਜਿਹੜੇ ਤੇ ਪਾਉਂਦੇ ਆ, ਉੱਥੇ ਹਿੰਦੀ ਲੈਂਗੁਏਜ ਚੱਲਦੀ ਹੈ ਕੁਲਵੀਰ ਸਿੱਧੂ ਵਾਲੇ ਚੈਨਲ ਦੇ ਉੱਤੇ। ਅੱਜ ਪੰਜਾਬੀ ਚ ਬੋਲ ਕੇ ਵੀਡੀਓ ਬਣਾਈ ਹੈ। ਪਹਿਲਾਂ ਵੀ ਬਾਈ ਕਹਿੰਦਾ ਵੀ ਪਸ਼ੂ ਪੰਜਾਬ ਦੇ ਵਿੱਚ ਕਾਫੀ ਗਏ ਆ, ਗਾਵਾਂ ਇੱਥੋਂ ਜਾਂਦੀਆਂ। ਸੋ ਅੱਜ ਤੁਹਾਨੂੰ ਮੈਂ ਇਹ ਤਿੰਨ ਗਾਵਾਂ ਦਿਖਾਤੀਆਂ। ਬਾਕੀ ਕੰਟੈਕਟ ਤੁਸੀਂ ਕਰ ਸਕਦੇ ਹੋ ਤੇ ਨੰਬਰ ਇਹਨਾਂ ਦਾ ਟਾਈਟਲ ਦੇ ਵਿੱਚ ਦਿੱਤਾ ਹੋਇਆ, ਸਕਰੀਨ ਉੱਤੇ ਜਿਹੜਾ ਨੰਬਰ ਜਿਹੜਾ ਚੱਲ ਰਿਹਾ ਉਹ ਇਸ ਭਰਾ ਦਾ। ਸੋ ਤੁਸੀਂ ਆ ਕੇ ਪਸ਼ੂ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਅੱਛਾ ਬਾਈ, ਟਰਾਂਸਪੋਰਟ ਦਾ ਸਾਧਨ ਤਾਂ ਅਵੇਲੇਬਲ ਹੋ ਜਾਂਦੇ ਹੋਣਗੇ, ਉਹ ਕੋਈ ਦਿੱਕਤ ਨਹੀਂ ਹੈ?
ਹਾਂਜੀ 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 ਹਾਂਜੀ, ਸਾਰੇ।
ਜਿਹੜਾ ਭਰਾ
ਉਹ ਕੋਈ ਦੇ 500, ਆਪਾਂ 500 ਤੱਕ ਤਾਂ ਫ੍ਰੀ ਹੈਗਾ ਹੀ ਹੈਗਾ ਜੀ ਭਾਜੀ। ਜਿਹਨੇ ਆਲ ਇੰਡੀਆ ਕਿਨੇ ਬਾਹਰ ਸਟੇਟ ਮੰਗਾਉਣਾ, ਉਹ ਵੀ ਆਪਣੇ ਕੋਲ ਫ੍ਰੀ ਹੈ ਜੀ। ਉਹ ਫ੍ਰੀ ਦਾ ਮਤਲਬ ਕਿ ਹੈਗੀ ਸੁਵਿਧਾ ਹੈਗੀ ਆਪਣੇ ਕੋਲ।
ਸੁਵਿਧਾ ਹੈਗੀ ਹੈ। ਉਹ ਤਾਂ ਚਲੋ ਜੇ 500 ਤੋਂ ਉੱਤੇ ਜਾਊਗਾ ਤਾਂ ਫਿਰ ਕਿਰਾਇਆ ਤਾਂ ਉਹ ਲੱਗਣਾ ਹੀ ਹੈ।
ਹਾਂਜੀ, ਲੱਗੂਗਾ ਲੱਗੂਗਾ ਜੀ। ਕਹਿੰਦਾ ਆਲ ਇੰਡੀਆ ਦਾ ਟਰਾਂਸਪੋਰਟ ਹੈਗਾ ਆਪਣੇ ਕੋਲ ਜੀ।
ਠੀਕ ਠੀਕ ਹੈ, ਓਕੇ।
ਹਾਂਜੀ।
ਸੋ ਵੈਸੇ ਪੰਜਾਬੀ ਭਰਾਵਾਂ ਵਾਸਤੇ ਤਾਂ ਇਹ ਮੰਨ ਲਓ ਵੀ ਕਿਰਾਇਆ ਫ੍ਰੀ ਹੈ, ਤੁਸੀਂ ਤਸੱਲੀ ਕਰ ਸਕਦੇ ਹੋ। 2 ਨੰਬਰ ਵਾਲੀ ਗਾਂ ਹੁਣ ਕਿਉਂਕਿ ਖੁਰਕ ਰਹੀ ਹੈ ਤਾਂ ਤੁਸੀਂ ਹਵਾਨਾ ਦੇਖੋ, ਕਾਫੀ ਚੰਗਾ ਇਸ ਟਾਈਮ ਇਹਦਾ ਹਾਜ਼ਰ ਹੈ, ਤਿਆਰ ਹੈ। ਥਣ ਬਿਲਕੁਲ ਹੱਥੀਂ ਚੁਆਈ ਵਾਲੇ ਇਹਦੇ ਦਿਸਦੇ ਹੈ। ਸੋ ਇਹ ਅਲੱਗ-ਅਲੱਗ ਕੀਮਤ ਦੀਆਂ ਤਿੰਨ ਗਾਵਾਂ ਸੀ, 72 ਤੋਂ ਰੇਟ ਸ਼ੁਰੂ ਹੁੰਦਾ ਤੇ 93,000 ਤੱਕ ਦੀ ਕੀਮਤ। ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਵਾਰ-ਵਾਰ ਦੱਸ ਰਹੇ ਆ ਵੀ ਬਾਈ ਦਾ ਜਿਹੜਾ ਉਹ ਸਕਰੀਨ ਉੱਤੇ ਹੀ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।